News18 punjab ਦੇ ਨਾਲ। ਇਸ ਦੌਰਾਨ ਉਹਨਾਂ ਨੇ ਸ਼ਬਦੀ ਹਮਲੇ ਬੋਲੇ ਨੇ। ਸੁਨੀਲ ਜਾਖੜ ਨੂੰ ਨਾ ਕਿਹਾ ਕਿ ਹੁਣ ਸਿਆਸਤ ਛੱਡ ਦੇਣੀ ਚਾਹੀਦੀ ਹੈ ਔਰ ਜਾਖੜ ਸਾਹਿਬ ਪਾਰਟੀ ਦੇ ਵਿੱਚ ਨਹੀਂ ਤਾਂ ਫਿਰ ਤਾਂ ਹੀ 40 ਸਾਲ ਬਾਅਦ ਫਿਰੋਜ਼ਪੁਰ ਜਿੱਤੇ। ਔਰ ਉਹਨਾਂ ਨੇ ਕਿਹਾ ਕਿ ਜਾਖੜ ਕਦੇ ਵੀ ਪਾਰਟੀ ਦੇ ਨਾਲ ਹੀ ਵਫਾਦਾਰ ਨਹੀਂ ਰਹੇ। ਸੁਖਬੀਰ ਸਿੰਘ ਬਾਦਲ ਵੀ ਹੁਣ ਪੰਜਾਬ ਦੀ ਪਸੰਦ ਨਹੀਂ ਹਨ, ਵੜਿੰਗ ਨੇ ਕਿਹਾ ਹੈ। ਤਾਂ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ। ਅਕਾਲੀ ਦਲ ਸਿਰਫ ਬਠਿੰਡਾ ਬਣ ਕੇ ਰਹਿ ਗਿਆ ਹੈ। ਤਾਂ raja warring ਦੇ ਵੱਲੋਂ ਇਹ ਸਾਰੀ ਗੱਲਬਾਤ ਕੀਤੀ ਗਈ ਹੈ, ਖਾਸ ਗੱਲਬਾਤ ਕੀਤੀ ਗਈ ਹੈ news18 punjab ਦੇ ਨਾਲ।
ਪੰਜਾਬ 'ਚ congress ਸਭ ਤੋਂ ਵੱਡੀ ਪਾਰਟੀ ਉੱਭਰ ਕੇ ਸਾਹਮਣੇ ਆਈ ਹੈ। 7 ਸੀਟਾਂ ਜਿੱਤੀਆਂ ਗਈਆਂ ਨੇ ਔਰ ਇਸ ਜਿੱਤ ਦੇ ਜਿਹੜੇ ਹੀਰੋ ਰਹੇ ਨੇ, ਉਹ ਨੇ congress ਦੇ ਪ੍ਰਧਾਨ raja warring. ਲੁਧਿਆਣੇ ਦੇ ਵਿੱਚ ਸਭ ਤੋਂ ਟਫ ਫਾਈਟ ਸੀ, ਸਭ ਤੋਂ ਇੰਟਰਸਟਿੰਗ ਫਾਈਟ ਸੀ, ਉਹ ਵੀ ਜਿੱਤੀ, 7 ਸੀਟਾਂ ਵੀ ਜਿੱਤੀਆਂ। ਸਭ ਤੋਂ ਪਹਿਲਾਂ ਜਿੱਤ ਤੋਂ ਬਾਅਦ ਇੰਟਰਵਿਊ ਦੇਣ ਲਈ news18 ਨਾਲ ਗੱਲਬਾਤ ਕਰਨ ਲਈ ਪਹੁੰਚੇ ਨੇ। ਵੜਿੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕੀ ਹਾਲ ਹੈ ਪੰਕਜ, ਠੀਕ ਠਾਕ ਹੋ?
ਪਹਿਲਾ ਇੰਟਰਵਿਊ ਤੁਹਾਡਾ ਲੇਕ ਤੇ ਕੀਤਾ ਸੀ ਸੈਰ ਕਰਦੇ ਹੋਏ।
ਬਿਲਕੁਲ, ਕਰਮਾਂ ਕਰਮਾਂ ਵਾਲਾ ਬੰਦਾ ਹੈ।
ਡੰਡ ਵੀ ਮਰਵਾਈ ਸੀ ਤੁਹਾਡੇ ਕੋਲ। ਤੇ ਇਸ ਪੂਰੀ ਜਿੱਤ ਦਾ ਸ਼੍ਰੇਅ 7 ਸੀਟਾਂ, ਕਿਉਂਕਿ ਕੱਲੀ ਲੁਧਿਆਣਾ ਸੀਟ ਨਹੀਂ, ਤੁਹਾਡੇ ਲਈ ਚੈਲੰਜ ਸੀਗਾ ਤੁਹਾਡੀ ਕਪਤਾਨੀ ਦਾ, ਤੁਹਾਡੇ ਲਈ ਚੈਲੰਜ ਸੀਗਾ ਤੁਹਾਡੀ ਪ੍ਰਧਾਨਗੀ ਦਾ। ਉਸ ਵੇਲੇ ਜਦੋਂ ਬਹੁਤ ਸਾਰੇ ਲੋਕ congress ਨੂੰ ਛੱਡ ਕੇ ਜਾ ਰਹੇ ਸੀਗੇ, 7 ਸੀਟਾਂ, ਖੁਸ਼ ਹੋ, ਸੈਟੀਸਫਾਈ ਹੋ?
ਨਹੀਂ, ਬੰਦਾ ਕਦੇ ਸੈਟੀਸਫਾਈਡ ਤਾਂ ਨਹੀਂ ਹੋਣਾ ਚਾਹੀਦਾ। ਜਿਸ ਵਿਅਕਤੀ ਨੇ ਅੱਗੇ ਜਾਣਾ ਹੈ, ਉਹਨੂੰ ਹੋਰ 7 ਤੋਂ ਬਾਅਦ ਉਹਨੂੰ ਇਹ ਲੱਗਦਾ ਕਿ ਕਿਉਂ ਨਾ 13 ਹੁੰਦਾ ਟਾਰਗੇਟ। ਬਟ ਹਾਂ, ਆਮ ਵੈਰੀ ਮੱਚ ਹੈਪੀ ਪਰਫਾਰਮੈਂਸ ਤੋਂ congress ਪਾਰਟੀ ਤੋਂ ਔਰ ਜਿਹੜਾ ਥੱਲੜੇ ਲੈਵਲ ਦਾ ਵਰਕਰ ਸੀ, ਜਿਹੜਾ ਮੈਂ 2 ਸਾਲਾਂ ਚ ਤਿਆਰ ਕੀਤਾ, ਮੰਡਲ ਪ੍ਰਧਾਨ, ਬਲਾਕ ਪ੍ਰਧਾਨ ਤੇ ਉਹ ਸਾਰੇ ਸਾਥੀ ਸੀ, ਮੰਡਲ ਦੀਆਂ ਕਮੇਟੀਆਂ। ਸੋ ਮੈਨੂੰ ਲੱਗਦਾ ਕਿ ਬੂਥ ਕਮੇਟੀ, ਸਾਡੇ ਬਲਾਕ ਕਮੇਟੀ, ਇਹ ਬਹੁਤ ਵੱਡਾ ਇਹਨਾਂ ਲੋਕਾਂ ਨੇ ਆਪਦਾ ਇਸ ਜਿੱਤ ਵਿੱਚ ਰੋਲ ਅਦਾ ਕੀਤਾ। ਦੂਸਰਾ ਮੈਨੂੰ ਲੱਗਦਾ ਕਿ ਏਕਤਾ, ਬੇਸ਼ੱਕ ਕਿਸੇ ਦਾ ਕੋਈ ਛੋਟਾ ਮੋਟਾ ਮਨਮੁਟਾਵ ਸੀਗਾ, ਪਰ ਅਸੀਂ ਕੋਸ਼ਿਸ਼ ਕੀਤੀ, ਮੈਂ, ਬਾਜਵਾ ਸਾਹਿਬ ਹੋਰਾਂ ਨੇ, ਕਿ ਸਭ ਨੂੰ ਨਾਲ ਲੈ ਕੇ ਚੱਲੀਏ ਔਰ ਅਸੀਂ ਇਸ ਗੱਲ ਦੇ ਵਿੱਚ ਕਾਮਯਾਬ ਹੋਏ। It's a complete team work. ਜੇ ਟੀਮ ਵਰਕ ਨਾ ਹੁੰਦਾ ਤਾਂ ਸ਼ਾਇਦ ਅਸੀਂ ਇਹ ਨੰਬਰ ਅਚੀਵ ਨਾ ਕਰ ਪਾਉਂਦੇ। ਔਰ ਕਈ ਲੋਕ ਕਹਿ ਦਿੰਦੇ ਆ, ਵੈਸੇ ਤਾਂ ਚੰਡੀਗੜ੍ਹ ਮਿਲਾ ਕੇ 8 ਦਾ ਨੰਬਰ ਹੈ ਸਾਡੇ ਕੋਲੇ। ਲਾਸਟ ਟਾਈਮ ਸਰਕਾਰ ਸੀਗੀ, ਗਵਰਨਮੈਂਟ ਸੀਗੀ, ਸਾਡੇ ਕੋਲੇ 8 ਦਾ ਅੰਕੜਾ ਸੀਗਾ। ਇਸ ਵਾਰੀ ਅਸੀਂ 92 ਸੀਟਾਂ ਆਮ ਆਦਮੀ ਪਾਰਟੀ ਕੋਲੇ ਸਨ ਔਰ ਜਿਹੜਾ 7 ਦਾ ਅੰਕੜਾ ਕੀਤਾ ਪਾਰ, ਇੱਕ ਦੋ ਜਿਹੜੀਆਂ ਸੀਟਾਂ ਉਹ ਬਹੁਤ ਲੋਐਸਟ ਮਾਰਜਨ ਤੇ, ਜਿਵੇਂ ਅਨੰਦਪੁਰ ਸਾਹਿਬ 10,000 ਮਾਰਜਨ ਤੇ ਹਾਰੇ ਹਾਂ ਅਸੀਂ ਲੋਕ। ਸੋ ਮੈਨੂੰ ਲੱਗਦਾ ਕਿ ਅਸੀਂ ਅੱਜ ਆਈ ਬਲੀਵ ਕਿ ਬਹੁਤ ਚੰਗੀ ਪਰਫਾਰਮੈਂਸ congress ਪਾਰਟੀ ਨੇ ਦਿੱਤੀ ਔਰ ਪੰਜਾਬ ਦੇ ਲੋਕਾਂ ਨੇ congress ਪਾਰਟੀ 'ਚ ਦੁਬਾਰਾ ਫੇਰ ਵਿਸ਼ਵਾਸ ਜਤਾਇਆ, ਸਾਡੀ ਲੀਡਰਸ਼ਿਪ 'ਚ ਵਿਸ਼ਵਾਸ ਜਤਾਇਆ।
ਤੁਹਾਡੀ ਪ੍ਰਧਾਨਗੀ ਨੂੰ ਲੈ ਕੇ congress ਦੇ ਅੰਦਰ ਹੀ ਬਹੁਤ ਸਾਰੇ ਸਵਾਲ ਚੱਕ ਰਹੇ ਸੀ। congress ਦੇ ਅੰਦਰ ਹੀ ਕਿਤੇ ਨਾ ਕਿਤੇ ਇਹ ਸੀ, ਇਹ ਨਤੀਜੇ ਕੁਝ ਹੋਰ ਆਣਗੇ, ਪ੍ਰਧਾਨਗੀ ਜਾਏਗੀ, ਤੁਹਾਡੀ ਪ੍ਰਧਾਨਗੀ ਤੇ ਅੱਖ ਸੀ। ਜਵਾਬ ਉਹਨਾਂ ਨੂੰ ਮਿਲ ਗਿਆ?
ਦੇਖੋ, ਗੱਲ ਇਹ ਹੈ, ਹਰ ਬੰਦੇ ਦੀ, ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਨਹੀਂ ਲੱਗਿਆ ਵੀ ਕਿਸੇ ਬੰਦੇ ਦਾ ਅੱਖ ਮੇਰੀ ਪ੍ਰਧਾਨਗੀ ਤੇ ਸੀ। ਨੈਚੁਰਲੀ ਹਰ ਬੰਦਾ ਇਹ ਸੋਚਦਾ ਵੀ ਮੈਂ ਵੀ ਪ੍ਰਧਾਨ ਬਣਾਂ, ਇਹ ਕੋਈ ਮਾੜੀ ਗੱਲ ਨਹੀਂ ਹੈ। ਮੈਂ ਸੋਚਦਾ ਮੈਂ ਫਲਾਨੀ ਜਗ੍ਹਾ ਤੇ ਪਹੁੰਚਾਂ, ਫਲਾਨਾ ਬੰਦਾ ਸੋਚਦਾ ਮੈਂ ਫਲਾਨੀ ਤੇ ਪਹੁੰਚਾਂ। ਜੇ ਕੋਈ ਵਿਅਕਤੀ ਇਹ ਫੀਲ ਕਰਦਾ ਕਿ ਮੈਂ ਪ੍ਰਧਾਨ ਬਣਨਾ ਚਾਹੁੰਦਾ ਤਾਂ ਕੋਈ ਮਾੜੀ ਗੱਲ ਨਹੀਂ, ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਆਪਣੀ ਵਾਰੀ ਦਾ ਸਾਨੂੰ ਸਭ ਨੂੰ ਇੰਤਜ਼ਾਰ ਕਰਨਾ ਚਾਹੀਦਾ। ਹਰ ਕੰਮ ਪਿੱਛੇ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ, be it Raja Warring, be it anybody. ਅੱਜ ਦੀ ਜਿੱਤ ਇਹ ਸਭ ਦੀ ਜਿੱਤ ਹੈ। ਮੈਂ ਕਹਾਂ ਕਿ ਇਹ ਇਕੱਲੀ ਮੇਰੀ ਜਿੱਤ ਹੈ, ਮੈਂ ਇਹਦਾ ਸ਼੍ਰੇਅ ਪੂਰੀ congress ਪਾਰਟੀ ਨੂੰ ਦਿੰਦਾ, congress ਪਾਰਟੀ ਦੇ ਛੋਟੇ ਤੋਂ ਛੋਟੇ ਵਰਕਰ ਨੂੰ ਦਿੰਦਾ ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ।
ਮੁੱਖ ਮੰਤਰੀ ਕਹਿੰਦੇ ਸੀ 13-0 13-0 ਦਾ ਨਾਰਾ ਦਿੱਤਾ ਸੀ, ਲੇਕਿਨ ਤੁਸੀਂ ਜਿਹੜਾ ਮੇਰੇ ਨਾਲ ਇੰਟਰਵਿਊ ਕੀਤਾ ਸੀ, ਤੁਸੀਂ ਕਿਹਾ ਨੰਬਰ ਤਾਂ ਨਹੀਂ ਮੈਂ ਦੱਸਦਾ, ਲੇਕਿਨ congress ਵੱਡੀ ਪਾਰਟੀ ਉੱਭਰੇਗੀ।
ਹਾਂ, ਮੈਂ ਪਹਿਲਾਂ ਵੀ ਕਿਹਾ ਸੀ ਕਿ
ਉਹ 13-0 ਨੂੰ ਕਿਵੇਂ ਦੇਖਦੇ ਹੋ?
ਦੇਖੋ, ਹੁਣ ਮਾਨ ਸਾਹਿਬ ਤਾਂ ਮਾਲਿਕ ਹੈ, ਜੋ ਮਰਜ਼ੀ ਕਹਿ ਦੇਣ, ਲੇਕਿਨ ਮੈਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੁੰਦਾ, be it Mann Sahib, be it Sukhbir ji, be it Jakhar ਸਾਹਿਬ, ਕਿ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਤਮਾਮ ਲੀਡਰ ਸਾਹਿਬਾਨ, ਉਦੋਂ ਸਾਨੂੰ ਇਹ ਸੰਕੋਚ ਕਰਨਾ ਚਾਹੀਦਾ ਕਿ ਜਦੋਂ ਇਹ ਚੀਜ਼ ਨਾ ਹੋਈ ਤਾਂ ਕੱਲ ਨੂੰ ਸਾਡੇ ਬਾਰੇ ਲੋਕ ਕੀ ਸੋਚਣਗੇ। ਕੱਲ ਨੂੰ ਜਿਵੇਂ ਹੁਣ ਬਿੱਟੂ ਨੇ ਕਹਤਾ ਰਾਜਾ ਵੜਿੰਗ ਆਪਦੀ ਪੱਗ ਰੱਖ ਆਇਆ, ਸਮਰਥਨ ਦੇ ਆਇਆ, ਲਾਈਵ ਹੋ ਗਿਆ, ਸੋ ਅਗਲਾ ਫਿਰ ਤੁਹਾਨੂੰ ਝੂਠਾ ਸਮਝਣ ਲੱਗ ਪੈਂਦਾ ਹੈ ਕਿ ਯਾਰ ਇਹ ਝੂਠੇ ਨੇ, ਇਹ ਫੇਕ ਅੰਕੜੇ ਦਿੰਦੇ ਨੇ। ਕਈ ਵਾਰੀ ਗੱਲ ਥੋੜੀ ਸੱਚੀ ਵੀ ਹੋਣ ਵਾਲੀ ਹੈ, ਉਹਨੂੰ ਵੀ ਲੋਕ ਝੂਠਾ ਮੰਨਦੇ ਨੇ। ਉਹ ਕਹਿੰਦੇ ਸ਼ੇਰ ਆਇਆ, ਸ਼ੇਰ ਆਇਆ। ਉਹ ਰੋਜ਼ ਜਾਂਦਾ ਸੀ ਵੀ ਯਾਰ, ਉਹ ਭੱਜ ਕੇ ਰੌਲਾ ਪਾਉਂਦਾ ਸੀ ਬੱਚਾ ਵੀ ਸ਼ੇਰ ਆਇਆ, ਪਿੰਡ ਵਾਲੇ ਇਕੱਠੇ ਹੋ ਜਾਂਦੇ ਸੀ। ਉਹ ਵਾਕਈ ਇੱਕ ਦਿਨ ਸ਼ੇਰ ਆ ਗਿਆ, ਉਹਨੇ ਰੌਲਾ ਪਾਇਆ, ਕੋਈ ਨਹੀਂ ਆਇਆ, ਉਹ ਆਖਣਗੇ ਐਵੇਂ ਉਹਨੂੰ ਖਾ ਗਿਆ। ਮੇਰੇ ਕਹਿਣ ਦਾ ਮਤਲਬ ਸੱਚ ਚੀਜ਼ ਬਿਆਨ ਕਰੋ। ਮੈਂ ਮੇਰੇ ਹੱਥ 'ਚ ਕੀ ਫੜਿਆ ਸੀ ਜਿਹੜਾ ਮੈਂ ਇਹ ਦੱਸ ਦਿਆਂ ਕਿ ਕਿੰਨਾ ਵੱਡਾ ਅੰਕੜਾ ਆਏਗਾ ਸਾਨੂੰ? ਮੇਰੇ ਹੱਥ ਸੀਗਾ ਕਿ ਅਸੀਂ ਚੰਗੇ ਕੈਂਡੀਡੇਟ ਦਈਏ, ਮੇਰੇ ਹੱਥ ਸੀਗਾ ਕਿ ਅਸੀਂ ਚੰਗੀ ਕੈਂਪੇਨ ਕਰੀਏ, ਅਸੀਂ ਸਲੀਕੇ ਦੇ ਨਾਲ ਔਰ ਅਸੀਂ ਇਕੱਠੇ ਹੋ ਕੇ ਲੜਾਈ ਲੜੀਏ। ਉਹ ਮੈਂ ਕੀਤਾ। ਉਸ ਤੋਂ ਮੈਨੂੰ ਲੱਗਦਾ ਸੀ ਕਿ ਅਗਰ ਮੈਂ ਇਹ ਕਰ ਪਾਇਆ ਤਾਂ ਮੈਨੂੰ ਸਭ ਤੋਂ ਵੱਡਾ ਨੰਬਰ ਆਏਗਾ, ਤਾਂ ਮੈਨੂੰ ਆ ਗਿਆ।
ਬਿੱਟੂ ਦਾ
13-0 ਵਾਲੀ ਗੱਲ ਦਾ ਕੋਈ ਮਤਲਬ ਨਹੀਂ ਬਣਦਾ ਸੀ।
ਬਿੱਟੂ ਦਾ ਤੁਸੀਂ ਜ਼ਿਕਰ ਕੀਤਾ, ਮੈਂ ਤੁਹਾਡੀ ਘੜੀ ਦਾ ਜ਼ਿਕਰ ਕਰਾਂਗਾ। ਮਹਿੰਗੀ ਘੜੀ ਕਿੰਨੇ ਕੁ ਦੀ ਹੈ?
ਇਹ ਤਾਂ ਪਤਾ ਨਹੀਂ, ਇਹ ਤਾਂ ਬਿੱਟੂ ਦੱਸ ਸਕਦਾ, ਕਿਉਂਕਿ ਬਿੱਟੂ ਨੋਟਿਸ ਕਰਦਾ ਕਿ ਰਾਜਾ ਵੜਿੰਗ ਦੀ ਘੜੀ ਕਿੰਨੇ ਦੀ ਹੈ, ਬੂਟ ਕਿੰਨੇ ਦੀ ਹੈ।
ਦਿਖਾਈਏ ਥੋੜੀ, ਦਿਖਾ ਵੀ ਦਿਓ।
ਮੈਂ ਕੋਈ ਗੱਲ ਨਹੀਂ ਬ੍ਰਦਰ।
ਠੀਕ ਹੈ, ਟਾਈਮ ਠੀਕ ਦਿਖਾ ਰਿਹਾ, ਟਾਈਮ ਚੰਗਾ ਆ ਰਿਹਾ।
ਟਾਈਮ ਹੋਣਾ ਚਾਹੀਦਾ ਹੈ।
ਹਾਂ, ਚੰਗਾ ਟਾਈਮ ਹੈ ਰਾਜਾ ਵੜਿੰਗ ਦਾ।
ਕੋਈ ਕਹਿ ਦਿਓ ਆ ਜੈਕਟ ਕਿੰਨੇ ਦੀ ਹੈ, ਮੈਂ ਕਹਿ ਦੂੰਗਾ ਇਹ 3 ਲੱਖ ਦੀ ਹੈ। ਇਹ ਕੋਈ ਮੈਟਰ, ਮੈਨੂੰ ਲੱਗਦਾ ਕਿ ਬੰਦਾ ਸੋਹਣਾ ਜੱਚਣਾ ਹੋਣਾ ਚਾਹੀਦਾ। ਬੰਦੇ ਦੀ ਜਿਹੜੀ ਪਸੰਦ ਹੈ ਉਹ ਆਪਦੀਆਂ ਪੂਰੀਆਂ ਕਰੇ। ਕਿਹੜੀ ਚੀਜ਼ ਕਿੰਨੇ ਦੀ ਹੈ, ਕਿਹੜੀ ਚੀਜ਼ ਕਿੰਨੇ ਦੀ ਹੈ, ਇਹ ਜਿਹੜਾ ਹੈ ਨਾ ਇਹੋ ਜਿਹੀਆਂ ਚੀਜ਼ਾਂ, ਤਿੰਨ ਵਾਰ ਦਾ ਮੈਂਬਰ ਆਫ ਪਾਰਲੀਮੈਂਟ, ਜਦੋਂ ਮੈਂ ਇਸੇ ਕਰਕੇ ਕਿਹਾ ਕਿ ਬਿੱਟੂ ਜੀ, ਇਹੋ ਜਿਹੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਸੋ ਸਾਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ।
ਤੁਸੀਂ ਮੇਰੇ ਲਾਸਟ ਇੰਟਰਵਿਊ 'ਚ ਕਿਹਾ ਸੀ, ਮੇਰੇ ਮੱਥੇ ਦੀ ਲਕੀਰ, ਮੇਰੇ ਹੱਥ ਦੀ ਲਕੀਰ ਕਹਿੰਦੀ ਇੱਕ ਦਿਨ ਸੀਐਮ ਬਣਾਂਗਾ। ਸੀਐਮ ਤੋਂ ਪਹਿਲਾਂ ਤੁਸੀਂ ਪਾਰਲੀਮੈਂਟ ਪਹੁੰਚ ਗਏ, ਯਾਨੀ ਕਿ ਦੇਸ਼ ਦੀ ਰਾਜਨੀਤੀ 'ਚ ਪਹੁੰਚ ਗਏ। ਪੰਜਾਬ ਦੀ ਰਾਜਨੀਤੀ 'ਚ 2027 ਲਈ ਅਜੇ ਵੜਿੰਗ ਇੰਤਜ਼ਾਰ ਕਰਨਗੇ ਜਾਂ ਫਿਰ ਕੁਝ ਵੀ ਹੋ ਸਕਦਾ ਹੈ, ਸਮੀਕਰਨ ਕੁਝ ਵੀ ਹੋ ਸਕਦਾ ਹੈ?
ਪੰਕਜ, ਸਮੇਂ ਤੋਂ ਪਹਿਲਾਂ ਗੱਲ ਕਰਨੀ। ਉਸ ਦਿਨ ਮੈਂ ਤੁਹਾਨੂੰ ਮਜ਼ਾਕੀਆ ਤੌਰ ਤੇ ਕਿ ਮੈਨੂੰ ਲੱਗਦਾ ਹੈ, ਕਦੇ-ਕਦੇ ਇੰਟਿਊਸ਼ਨ ਹੁੰਦੀ ਹੈ ਕਿ ਨਹੀਂ ਪਹੁੰਚਾਂਗੇ ਕਿਤੇ ਨਾ ਕਿਤੇ, ਲੇਕਿਨ ਕੋਈ ਕਾਹਲੀ ਨਹੀਂ ਹੈ ਪੰਕਜ, ਕਿਸੇ ਚੀਜ਼ ਦੀ ਕੋਈ ਕਾਹਲੀ ਨਹੀਂ ਹੈ। ਰੱਬ ਐਸੀ ਵਿਉਂਤ ਬਣਾਉਂਦਾ ਹੈ, ਤੁਹਾਡੇ ਸਾਹਮਣੇ ਦੇਖ ਲਓ, ਕਿੱਦਾਂ ਮੈਂ 5 ਇਲੈਕਸ਼ਨ ਲੜਿਆ, ਮੈਂ 4 ਇਲੈਕਸ਼ਨ ਜਿੱਤ ਗਿਆ ਯਾਰ, ਇਹ ਅਸੰਭਵ ਹੋ ਸਕਦਾ ਹੈ? ਇਹ ਮੈਂ ਸੁਣਿਆ ਕਰਦਾ ਸੀ ਸ਼ਰਦ ਪਵਾਰ ਇੰਨੇ ਇਲੈਕਸ਼ਨ ਲੜਿਆ, ਇੰਨੇ ਜਿੱਤਿਆ, ਕਮਲਨਾਥ ਜੀ ਇੰਨੇ ਇਲੈਕਸ਼ਨ ਲੜੇ, 8 ਜਿੱਤੇ ਆ, ਇੱਕ ਹਾਰੇ, 8 ਦੇ 8 ਜਿੱਤੇ ਹੈ। ਸੋ ਅੱਜ ਉਹ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ, ਇਸ ਤੋਂ ਵੱਡੀ ਕੀ ਗੱਲ ਹੈ? ਜਿਹੜਾ ਮੈਨੂੰ ਪਿਆਰ ਲੋਕਾਂ ਨੇ ਦਿੱਤਾ, ਇਹ ਸੀਐਮ ਤੋਂ ਘੱਟ ਹੈ? ਮੈਂ ਤੁਹਾਨੂੰ ਕਹਿੰਦਾ ਸੀ ਕਿ ਲੋਕ ਟਾਟਾ ਬਾਏ ਬਾਏ ਹੱਥ ਹਿਲਾਉਂਦੇ ਆ ਐਂਡ ਉਹਨਾਂ ਦੀ ਜਿਹੜੀ ਚਿਹਰੇ ਦੀ ਮੁਸਕਾਨ ਹੈ ਜਾਂ ਉਹਦੀਆਂ ਅੱਖਾਂ ਦੇ ਜਿਹੜੀਆਂ ਉਹਨਾਂ ਦੀਆਂ ਹਾਵ ਭਾਵ, ਉਹ ਦੱਸਦੀਆਂ ਕਿ ਲੋਕ ਪਿਆਰ ਦਿੰਦੇ।
ਮੈਂ ਇਸ ਕਰਕੇ ਪੁੱਛ ਰਿਹਾ ਸੀ ਕਿਉਂਕਿ
ਤੁਸੀਂ ਦੇਖੋ ਕਿ ਜਿੱਥੇ ਅਮਿਤ ਸ਼ਾਹ ਜੀ ਆਏ, ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹਿਤਾ ਕਿ ਮੇਰਾ ਬਹੁਤ ਦੋਸਤ ਹੈ ਔਰ ਇਹਨਾਂ ਨੂੰ ਮੈਂ ਬਹੁਤ ਵੱਡਾ। ਯੋਗੀ ਆਏ, ਰਾਜਸਥਾਨ ਦੇ ਮੁੱਖ ਮੰਤਰੀ ਆਏ, ਫਾਈਨਾਂਸ ਮਿਨਿਸਟਰ ਆਏ, ਪਿਊਸ਼ ਗੋਇਲ ਆਏ, ਕੋਈ ਐਸਾ ਵਿਅਕਤੀ ਰਿਹਾ ਨਹੀਂਗਾ ਜਿਹੜਾ ਨਹੀਂ ਆਇਆ। ਇਸ ਦੇ ਬਾਵਜੂਦ ਲੁਧਿਆਣੇ ਦੇ ਲੋਕਾਂ ਨੇ ਔਰ ਪੰਜਾਬ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ। 26 ਸਾਲ ਪਹਿਲੀ ਵਾਰੀ ਹੋਇਆ ਕਿ ਇੱਕ ਵੀ ਸੀਟ ਭਾਜਪਾ ਨੂੰ ਨਹੀਂ ਗਈ।
ਇਹ ਇਸ ਕਰਕੇ ਮੈਂ ਪੁੱਛ ਰਿਹਾ ਸੀਗਾ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਸੀਐਮ ਦੀ ਰੇਸ ਦੇ ਵਿੱਚ congress ਦੇ ਵਿੱਚ ਬਹੁਤ ਸਾਰੇ ਨੇ ਆਪਣੇ ਆਪਣੇ, ਕਿਸੇ ਨੂੰ ਗੁਰਦਾਸਪੁਰ ਫਿੱਟ ਕਰਤਾ, ਕਿਸੇ ਨੂੰ ਜਲੰਧਰ ਫਿੱਟ ਕਰਤਾ, ਰਸਤਾ ਕਲੀਅਰ ਹੋ ਜਾਏਗਾ।
ਚਲੋ ਜੀ, ਮੈਂ ਇਸ ਗੱਲ 'ਚ ਪੰਕਜ ਜਿਹੜਾ ਕੋਈ ਰੈਲੇਵੈਂਟ ਇਹ ਗੱਲ ਨਹੀਂ ਹੈ, ਕੋਈ ਜਵਾਬ ਨਹੀਂ। ਕੌਣ ਕਿਸੇ ਨੂੰ ਕਿਸੇ ਨੂੰ ਫਿੱਟ ਕਰ ਸਕਦਾ ਹੈ? ਤੁਸੀਂ ਦੇਖੋ ਨਾ, ਕਈ ਵਾਰੀ ਪਿਛਲੀ ਵਾਰੀ ਅਚਨਚੇਤ ਚੰਨੀ ਸਾਹਿਬ ਦੇ ਬਾਰੇ ਕਿਸੇ ਨੇ ਸੋਚਿਆ ਨਹੀਂ ਸੀ, ਸੁੱਖੂ ਬਾਰੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਚੀਫ ਮਿਨਿਸਟਰ ਬਣਨ। ਜਿਹੜਾ ਰਾਜਸਥਾਨ ਦਾ ਚੀਫ ਮਿਨਿਸਟਰ ਅੱਜ bjp ਨੇ ਬਣਾਇਆ, ਕਦੇ ਕੋਈ ਕਲਪਨਾ ਹੀ ਨਹੀਂ ਕਰ ਸਕਦਾ ਸੀ ਵੀ ਇਸ ਤਰ੍ਹਾਂ ਕੋਈ ਚੀਫ ਮਿਨਿਸਟਰ। ਪਰ ਜਿਹਦੇ ਮੱਥੇ ਤੇ ਲਿਖਿਆ ਉਹਨੂੰ ਕੋਈ ਮਿਟਾ ਨਹੀਂ ਸਕਦਾ। ਉਹ ਤਾਂ ਬੰਬੇ ਤੋਂ ਚੱਲ ਕੇ ਵੀ, ਅਮਰੀਕਾ ਤੋਂ ਚੱਲ ਕੇ ਵੀ ਆ ਜਾਏਗਾ।
ਇਹ ਇਸ ਕਰਕੇ ਵੀ ਸੀਗਾ
ਤੇ ਜੇ ਇੱਥੇ ਨਹੀਂ ਲਿਖਿਆ, ਇੱਥੇ ਨਹੀਂ ਲਿਖਿਆ, ਫਿਰ ਭਾਵੇਂ ਕੋਈ ਤੁਰਿਆ ਫਿਰੇ।
ਤੁਹਾਡਾ ਪੰਡਤ ਕੌਣ ਹੈ ਜਿਹੜਾ ਤੁਹਾਨੂੰ ਕਲੀਅਰ ਦੱਸਦਾ?
ਕੋਈ ਤੁਹਾਡੇ ਸਾਹਮਣੇ ਨਾ ਕੋਈ ਪੰਡਤ ਹੈ, ਨਾ ਕੋਈ ਉਹ ਹੈ। ਮੈਂ ਆਪਣੇ ਆਪ ਤੇ ਬਲੀਵ ਕਰਦਾ ਹਾਂ। ਆਪਦੀ ਇਨਰ ਜਿਹੜੀ ਵੌਇਸ ਹੈ ਤੁਹਾਡੀ, ਉਹ ਤੁਹਾਨੂੰ ਆਵਾਜ਼ ਦਿੰਦੀ ਹੈ।
ਕੀ ਦੇ ਰਹੀ ਹੁਣ?
ਮੈਨੂੰ ਜਿੱਦੇ ਪਹਿਲੇ ਦਿਨ ਟਿਕਟ ਮਿਲਿਆ, ਇਹ ਮੇਰੇ ਇੰਟਰਨਲ ਵੌਇਸ ਸੀਗੀ ਕਿ ਤੂੰ ਜਿੱਤੇਗਾ ਚੁਣਾਵ, ਇਹ ਕੰਧ ਤੇ ਲਿਖਿਆ ਪਿਆ, ਤੂੰ ਚੁਣਾਵ ਜਿੱਤੇਗਾ।
ਹੁਣ ਤਾਂ ਰਾਹੁਲ ਗਾਂਧੀ ਦੇ ਬੜੇ ਕਰੀਬੀ ਹੋ ਗਏ ਹੋ, ਰਾਹੁਲ ਗਾਂਧੀ ਦੇ ਬਹੁਤ ਕਰੀਬੀ ਹੋ ਗਏ ਤੁਸੀਂ।
ਕਿਉਂਕਿ ਇਹ ਸਾਰਾ ਨਹੀਂ, ਮੈਂ ਕੋਈ ਐਸਾ ਵੇਲਾ ਸੀਗਾ ਜਦੋਂ ਰਾਹੁਲ ਗਾਂਧੀ ਦੇ ਕਰੀਬੀ ਨਹੀਂ ਸੀ।
ਨਹੀਂ ਇਸ ਕਰਕੇ ਤੁਹਾਡਾ ਕੱਦ ਬਹੁਤ ਉੱਚਾ ਹੋ ਗਿਆ। ਜਿਨ੍ਹਾਂ ਨੂੰ ਲੱਗਦਾ ਸੀ ਕਿ ਰਾਜਾ ਵੜਿੰਗ ਅਜੇ ਪੰਜਾਬ ਦੀ ਰਾਜਨੀਤੀ ਸਿੱਖੇਗਾ, ਅਜੇ ਰਾਜਾ ਵੜਿੰਗ ਅਜੇ ਯੰਗ ਹੈ, ਲੇਕਿਨ ਜਿਸ ਤਰੀਕੇ ਦਾ ਤੁਹਾਡਾ ਸਟਾਈਲ ਬਦਲਿਆ, ਜਿਸ ਤਰੀਕੇ ਨਾਲ ਤੁਸੀਂ ਹੁਣ ਵਿਰੋਧੀਆਂ ਨੂੰ ਵੀ, ਜਿਵੇਂ ਸਰਦਾਰ parkash singh badal ਸੀ ਨਾ, ਬੜੇ ਪਿਆਰ ਨਾਲ ਮਿੱਠੀ ਜਿਹੀ ਗੱਲ ਕਰਕੇ, ਉਹ ਗੁੜਤੀ ਤੁਹਾਡੇ ਚ ਆਉਂਦੀ ਹੋਈ ਨਜ਼ਰ ਆ ਰਹੀ ਹੈ।
ਪੰਕਜ, ਨਹੀਂ ਦੇਖੋ ਪੰਕਜ, ਜਿੰਨਾ ਮਿੱਠਤ ਨੀਵੀਂ ਨਾਨਕਾ, ਜਿੰਨੀ ਮਿੱਠਤ ਕਰ ਲੇਗਾ, ਤੇਰੇ ਕੌੜੇ ਸ਼ਬਦਾਂ ਨਾਲ ਕੁਝ ਨਹੀਂ। ਆ ਬੰਦੇ ਨੂੰ ਲੱਗਦਾ ਕਿ ਮੈਂ ਕੌੜੇ ਬੋਲ ਬੋਲਦਾ। ਬਹੁਤ ਸਾਰੇ ਕੌੜੇ ਬੋਲ ਬੋਲਦੇ ਆ। ਕਿਸੇ ਨੂੰ ਗੰਦਾ ਬੋਲਣ ਦੇ ਨਾਲ ਤੁਸੀਂ ਆਪਦੀ ਤਬੀਅਤ ਖਰਾਬ ਕਰਦੇ ਹੋ। ਸੋ ਜਿੰਨੇ ਮਿੱਠੇ ਸ਼ਬਦ ਤੁਸੀਂ ਬੋਲੋਗੇ, ਮੈਨੂੰ ਲੱਗਦਾ ਉਨੇ ਤਰੱਕੀ ਕਰਦੇ ਜਾਓਗੇ। ਤੁਸੀਂ ਇਨਰ ਸੋਚ ਚੋਂ ਸੋਚੋ ਨਾ ਕਿ ਫਲਾਣੇ ਦਾ ਮਾੜਾ ਨਾ ਕਰ ਰੱਬਾ ਹੋਵੇ, ਉਹਦਾ ਮਾੜਾ ਤੁਹਾਡਾ ਹੀ ਨਹੀਂ ਮਾੜਾ ਹੋਣਾ।
ਮੈਂ ਇਸ ਕਰਕੇ ਵੀ ਕਹਿ ਰਿਹਾ ਸੀ ਕਿਉਂਕਿ ਇੰਡੀਆ ਅਲਾਈਅੰਸ ਵੀ ਤੈਅ ਕਰ ਰਿਹਾ ਕਿਤੇ ਸਰਕਾਰ ਬਣ ਸਕਦੀ ਹੈ, ਨਿਤਿਸ਼ ਕੁਮਾਰ ਇੱਧਰ ਆ ਸਕਦੇ ਨੇ, ਨਾਇਡੂ ਇੱਧਰ ਆ ਸਕਦੇ ਨੇ। ਉਹਦੇ ਵਿੱਚ ਤੁਹਾਡਾ ਕੱਦ ਇਸ ਕਰਕੇ ਵੀ ਕਹਿ ਰਿਹਾ ਸੀ ਕਿਤੇ ਇਹ ਨਾ ਹੋਵੇ ਕਿ ਅਗਲੇ 10-15 ਦਿਨਾਂ 'ਚ ਤੁਹਾਨੂੰ ਕੈਬਨਿਟ ਦੇ ਮੰਤਰੀ ਦੇ ਤੌਰ ਤੇ ਦੇਸ਼ ਦੇ ਦੇਖੀਏ, ਮੁੱਖ ਮੰਤਰੀ ਤੁਹਾਡੇ ਕੋਲ ਫੰਡ ਲੈਣ ਲਈ ਆ ਰਹੇ ਨੇ।
ਕਰੇ ਕਰਾਵੇ ਆਪੇ ਆਪੇ, ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਲੇਕਿਨ ਮੈਂ ਤੁਹਾਨੂੰ ਇਹ ਦੱਸਾਂ ਕਿ ਆਮ ਮੋਰ ਦੈਨ ਸੈਟੀਸਫਾਈਡ ਯਾਰ। ਚੀਫ ਮਿਨਿਸਟਰ ਨੂੰ ਹੋਵੇ ਬੰਦਾ ਤੇ ਪਸੰਦ ਨਾ ਕਰਦੇ ਹੋਣ, ਕੋਈ ਫਾਇਦਾ ਨਹੀਂ। ਬੰਦਾ ਭਾਵੇਂ ਐਮਐਲਏ ਹੋਵੇ ਜਾਂ ਪਿੰਡ ਦਾ ਸਰਪੰਚ ਹੋਵੇ, ਲੋਕ ਚੀਕਾਂ ਮਾਰਨ ਉਹਦੇ ਪਿੱਛੇ ਕਿ ਇਹ ਬੰਦਾ ਹੈ, ਗੱਲ ਹੀ ਨਹੀਂ ਬਹੁਤ ਹੈ। ਉਹ ਕਿਰਪਾ ਹੈਗੀ ਅੱਜ ਦੀ ਡੇਟ 'ਚ।
ਅਕਾਲੀ ਦਲ ਅਕਾਲੀ ਦਲ ਕਿੱਥੇ ਦੇਖਦੇ ਹੋ ਤੁਸੀਂ? ਇੱਕ ਸੀਟ ਤੇ ਅਕਾਲੀ ਦਲ ਰਹਿ ਗਿਆ, ਵੋਟ ਸ਼ੇਅਰ ਬਹੁਤ ਘਟਿਆ।
ਦੇਖੋ, ਮੈਂ ਸੁਖਬੀਰ ਜੀ ਨੂੰ ਇਹ ਰਾਏ ਦੇਣੀ ਚਾਹੁੰਦਾ, ਹੁਣ ਜਿੱਦ ਛੱਡ ਦੇਣੀ ਚਾਹੀਦੀ ਹੈ। ਸੁਖਬੀਰ ਜੀ ਨੇ ਸਰਕਾਰ ਵੀ ਬਣਾਈ, 10 ਸਾਲ ਚਲਾਈ ਵੀ ਸਰਕਾਰ। ਸਮਾਂ ਹੁੰਦਾ ਹੈ ਹਰ ਵਿਅਕਤੀ ਦਾ, ਲੇਕਿਨ ਅੱਜ ਜਿਹੜੇ ਪੰਜਾਬ ਦੇ ਲੋਕ ਨੇ ਉਹ ਸੁਖਬੀਰ ਜੀ ਨੂੰ ਸਮਹਾਉ ਮੈਨੂੰ ਲੱਗਦਾ ਉਹ ਹੁਣ ਉਹਨਾਂ ਦੀ ਪਸੰਦ ਨਹੀਂ ਰਹੇ।
ਤਾਂ ਤੁਸੀਂ ਕਹਿ ਰਹੇ ਹੋ ਪ੍ਰਧਾਨਗੀ ਛੱਡ ਦੇਣੀ ਚਾਹੀਦੀ?
100%। ਮੇਰੇ ਬਹੁਤ ਸਾਰੇ ਅਕਾਲੀ ਦਲ ਦੇ ਲੋਕਾਂ ਨਾਲ ਗੱਲ ਹੋਈ, ਉਹ ਕਹਿੰਦੇ ਸੁਖਬੀਰ ਜੀ ਤੋਂ ਇਹ ਕੰਮ ਚੱਲਣਾ ਨਹੀਂ ਹੈ।
ਵਜ੍ਹਾ?
ਸੋ ਦੇਖੀਏ, ਅਕਾਲੀ ਦਲ ਬਠਿੰਡਾ ਬਣ ਕੇ ਰਹਿ ਗਿਆ ਇਕੱਲਾ। ਤੁਸੀਂ ਦੇਖੋ ਨਾ, ਪਿਛਲੀ ਵਾਰੀ ਦੋ ਪਾਰਲੀਮੈਂਟ ਦੀਆਂ ਸੀਟਾਂ ਮੀਆਂ ਬੀਬੀ ਜਿੱਤੇ ਸਨ।
ਲੇਕਿਨ ਸਰਦਾਰ parkash singh badal ਦੇ ਬੇਟੇ ਹੋਣ, 5 ਸਾਲ ਦੇ ਉਹ, ਪੰਜ ਵਾਰ ਉਹ ਸੀਐਮ ਰਹੇ ਔਰ ਇੱਕ ਗੁੜਤੀ ਹੈ ਉਹਨਾਂ ਕੋਲ, ਉਹ ਸਾਰੀਆਂ ਚੀਜ਼ਾਂ ਨੇ, ਸਭ ਕੁਝ ਹੈ।
ਸੋ ਕੱਲੀ ਗੁੜਤੀ ਕੰਮ ਨਹੀਂ ਕਰਦੀ। ਹੋ ਸਕਦਾ ਮੇਰਾ ਬੱਚਾ, ਕਹਿੰਦੇ ਬੋਹੜ ਦੇ ਥੱਲੇ ਬੋਹੜ ਨਹੀਂ ਹੁੰਦਾ, ਯਾਨੀ ਕਿ ਵੱਡੇ ਦਰਖਤ ਦੇ ਥੱਲੇ ਵੱਡਾ ਦਰਖਤ ਪੈਦਾ ਨਹੀਂ ਹੋ ਸਕਦਾ। ਕੋਈ ਟਾਵਾਂ ਟਾਵਾਂ ਕੋਈ ਨਿਕਲ ਜਾਂਦਾ ਹੈ। ਲੇਕਿਨ ਅੱਜ ਜਿਹੜੇ ਹਾਸ਼ੀਏ ਤੇ ਆ ਗਈ ਹੈ ਪਾਰਟੀ, ਬਹੁਤ ਹਜੇ ਤਾਂ ਪਾਰਟੀ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਹੈ। ਸੋ ਮੈਨੂੰ ਲੱਗਦਾ ਕਿ ਇਹਨੂੰ ਸੰਭਾਲਣ ਵਾਸਤੇ, ਕਿਉਂਕਿ ਬਾਪ ਦੀ ਵਿਰਾਸਤ ਹੈ, ਬੜੇ ਅਕਾਲੀ ਦਲ ਬਹੁਤ ਵੱਡਾ ਨਾਮ ਹੈ ਇੱਕ ਪੰਜਾਬ ਦੇ ਵਿੱਚ ਸੀਗਾ, ਉਹਦਾ ਰੁਤਬਾ ਕਾਇਮ ਕਰਨ ਦੇ ਲਈ ਜੇ ਕੁਝ ਸੈਕਰੀਫਾਈਸ ਕਰਨਾ ਪੈਂਦਾ ਤਾਂ ਕਰ ਦੇਣਾ ਚਾਹੀਦਾ। ਤੁਸੀਂ ਦੇਖੋ, ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਨਹੀਂ ਬਣੇਗਾ, ਸ਼੍ਰੀਮਤੀ ਸੋਨੀਆ ਗਾਂਧੀ ਨੇ ਕਿਹਾ ਮੈਂ ਪ੍ਰਧਾਨ ਮੰਤਰੀ ਨਹੀਂ ਬਣੇਗਾ, 10 ਸਾਲ ਯੂਪੀਏ ਰਹੀ। ਉਹਨਾਂ ਨੇ ਕਿਹਾ ਕਿ ਪਾਰਟੀ ਦਾ ਪ੍ਰਧਾਨ, ਲੋਕ ਜੋ ਮਰਜ਼ੀ ਕਹੀ ਜਾਣ, ਇੱਕ ਦਲਿਤ ਵਿਅਕਤੀ ਨੂੰ ਦੇਸ਼ ਦੀ ਕਮਾਨ ਪ੍ਰਧਾਨ ਬਣਾਇਆ, ਨਹੀਂ ਤਾਂ ਗਾਂਧੀ ਪਰਿਵਾਰ ਕਹੇ ਅਸੀਂ ਰਹਿਣਾ, ਅਸੀਂ ਤਾਂ ਬਿਲਕੁਲ ਅਸੀਂ ਚੁਣਾਵ ਲੜਾਂਗੇ। ਲੇਕਿਨ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਸੁਖਬੀਰ ਜੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਮੇਰੀ ਰਾਏ ਹੈ, ਬਾਕੀ ਮੈਂ ਕੌਣ ਹੁੰਦਾ ਕਿਸੇ ਨੂੰ।
ਅੱਛਾ, ਪੰਜਾਬ ਦੀ ਰਾਜਨੀਤੀ 'ਚ ਇੱਕ ਚੀਜ਼ ਹੋਰ ਹੋਈ, ਅੰਮ੍ਰਿਤਪਾਲ ਜਿੱਤ ਗਿਆ, ਸਰਬਜੀਤ ਸਿੰਘ ਖਾਲਸਾ ਜਿੱਤ ਗਿਆ। ਅੰਮ੍ਰਿਤਪਾਲ ਨੂੰ ਲੈ ਕੇ ਤੁਸੀਂ ਬਹੁਤ ਅਗਰੈਸਿਵ ਸੀ, ਬਹੁਤ ਅਟੈਕ ਕੀਤੇ ਸੀਗੇ, ਹੁਣ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਨਾ, ਮੈਂ ਅੰਮ੍ਰਿਤਪਾਲ ਤੇ ਜਦੋਂ ਅਟੈਕ ਕੀਤੇ ਸੀ, ਮੈਂ ਅੰਮ੍ਰਿਤਪਾਲ ਕਹਿੰਦਾ ਸੀ ਕੋਈ ਚੀਜ਼ ਜਿਹੜੀ ਕਨਸਟੀਟਿਊਸ਼ਨ ਇਜਾਜ਼ਤ ਦਿੰਦਾ ਉਹ ਕੋਈ ਹੱਥ 'ਚ ਨਾ ਲੈਣੀ ਚਾਹੀਦੀ। ਪਰ ਜਿਹੜੀ ਚੀਜ਼ ਕਨਸਟੀਟਿਊਸ਼ਨ ਇਜਾਜ਼ਤ ਦਿੰਦਾ ਜਾਂ ਦੇਸ਼ ਦਾ ਸੰਵਿਧਾਨ ਜਿਹੜੀ ਗੱਲ ਨੂੰ ਇਜਾਜ਼ਤ ਦਿੰਦਾ, ਤੁਸੀਂ ਕਿਸੇ ਨਾਲ ਧੱਕਾ ਕਰੋ, ਤੁਸੀਂ ਆਪਣੇ ਆਪ ਹੀ ਕਹੋ ਕਿ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉਹ ਦੇਸ਼ ਇਜਾਜ਼ਤ ਨਹੀਂ ਦਿੰਦਾ, ਕਨਸਟੀਟਿਊਸ਼ਨ ਇਜਾਜ਼ਤ ਦਿੰਦਾ। ਤੁਸੀਂ ਚੁਣਾਵ ਲੜ ਰਹੇ ਹੋ, ਵਧੀਆ ਗੱਲ ਹੈ, ਤੁਸੀਂ ਐਮਪੀ ਬਣੇ ਗਏ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਹਾਂ।
ਮੁਬਾਰਕਬਾਦ ਦੇ ਰਹੇ ਹੋ ਅੰਮ੍ਰਿਤਪਾਲ ਨੂੰ?
ਹਾਂ, ਹਰ ਵਿਅਕਤੀ ਨੂੰ ਜਿਹੜਾ ਚੁਣਿਆ ਗਿਆ। ਸੋ ਕਿਉਂਕਿ ਲੋਕਾਂ ਦੇ ਮੈਂਡੇਟ ਨੂੰ ਤੁਹਾਨੂੰ ਮੁਬਾਰਕਬਾਦ ਦੇਣੀ ਪੈਣੀ ਹੈ ਜਿਹੜਾ ਵੀ ਹੈਗਾ। ਬਟ ਹਾਂ, ਕੋਈ ਵੀ ਵਿਅਕਤੀ, be it member of parliament, be it ਕੋਈ ਆਮ ਵਿਅਕਤੀ, ਅਗਰ ਦੇਸ਼ ਦੀ ਕਿਸੇ ਕੰਮ ਦੇ ਵਿੱਚ, ਤਿਰੰਗੇ ਝੰਡੇ ਦੇ ਕਿਸੇ ਕੰਮ ਦੇ ਵਿੱਚ ਕੋਈ ਵਿਘਨ ਪਾਵੇ, ਉਹ ਕੋਈ ਵੀ ਹਿੰਦੁਸਤਾਨੀ ਬਰਦਾਸ਼ਤ ਨਹੀਂ ਕਰੇਗਾ।
ਤੁਸੀਂ ਕਿਉਂਕਿ ਜਾਣਾ, ਇੱਕ ਸਵਾਲ ਹੀ ਲਵਾਂਗਾ। ਸੁਨੀਲ ਜਾਖੜ ਕਹਿੰਦੇ ਕਿ ਹਿੰਦੂ ਨੂੰ ਲੈ ਕੇ congress ਜਿਹੜੀ ਹੈ ਉਹ ਸੈਕੰਡ ਸਿਟੀਜ਼ਨ ਮੰਨਦੀ ਹੈ, ਹਿੰਦੂ ਲੀਡਰਸ਼ਿਪ ਉਭਰਨ ਨਹੀਂ ਦਿੰਦੇ।
ਦੇਖੋ, ਹੁਣ ਸੁਨੀਲ ਜਾਖੜ ਕੀ ਕਹਿੰਦੇ? ਹੁਣ ਸੁਨੀਲ ਜਾਖੜ ਜੀ ਦੀਆਂ ਤਮਾਮ ਗੱਲਾਂ ਤੇ ਲੋਕਾਂ ਨੇ ਮੋਹਰ ਲਾਤੀ ਹੈ। ਜਾਖੜ ਸਾਹਿਬ ਪ੍ਰਧਾਨ ਬਣੇ, ਜਾਖੜ ਸਾਹਿਬ ਲੋਕਾਂ ਨੇ ਕਿਹਾ ਕਿ ਨਾ ਉਹ ਐਸਾ ਚਿਹਰਾ ਪ੍ਰਧਾਨ ਬਣਾਤਾ। ਜਿੰਨਾ ਜਾਖੜ ਸਾਹਿਬ ਫੇਲ ਹੋਏ, ਪਹਿਲਾਂ congress ਪਾਰਟੀ ਫੇਲ ਹੋਈ। ਮੈਂ ਜਾਖੜ ਸਾਹਿਬ ਦਾ ਸਤਿਕਾਰ ਕਰਦਾ, ਉਹਨਾਂ ਨੂੰ ਤਾਂ ਆਪਣੇ ਆਪ ਹੁਣ ਅਲਵਿਦਾ ਕਹਿ ਦੇਣਾ ਚਾਹੀਦਾ ਕਿ ਯਾਰ, 40 ਸਾਲਾਂ ਬਾਅਦ ਪੰਕਜ, ਕਦੇ congress ਪਾਰਟੀ ਪੰਜੇ ਦਾ ਨਿਸ਼ਾਨ ਫਿਰੋਜ਼ਪੁਰ ਤੋਂ ਚੁਣਾਵ ਨਹੀਂ ਜਿੱਤਿਆ। ਵਾਈ? Because of Jakhar ਸਾਹਿਬ, ਕਿਉਂਕਿ ਜਾਖੜ ਸਾਹਿਬ ਨਾ ਜਿੱਤਦੇ ਸੀ, ਨਾ ਕਿਸੇ ਨੂੰ ਜਿੱਤਣ ਦਿੰਦੇ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਸਾਡੇ ਡੈਂਚ। ਇਸ ਵਾਰੀ ਵੀ ਬਹੁਤ ਰੌਲਾ ਪਿਆ। ਰਾਣਾ ਸੋਢੀ ਦੀ ਜਿਹੜੀ ਸੀਟ ਸੀਗੀ, ਇਹ ਲੈਣ ਨਹੀਂ ਦੇਣਾ ਚਾਹੁੰਦੇ ਸੀ ਉਹਨਾਂ ਨੂੰ।
ਰਾਣਾ ਸੋਢੀ ਦੀ ਗੱਲ congress ਨਾਲ ਵੀ ਚੱਲ ਰਹੀ ਸੀ?
ਨਹੀਂ, ਰਾਣਾ ਸੋਢੀ ਮੇਰੇ ਨਾਲ ਨਹੀਂ ਚੱਲ ਰਹੀ ਸੀ।
ਚੱਲ ਰਹੀ ਸੀ, ਇੰਟਰਨਲ ਚੱਲ ਰਹੀ ਸੀ।
ਕੋਈ ਚੱਲ ਰਹੀ ਹੋਵੇ ਤਾਂ ਮੈਨੂੰ ਪਤਾ ਨਹੀਂ। ਮੇਰੇ ਕਹਿਣ ਦਾ ਮਤਲਬ, 40 ਸਾਲਾਂ ਬਾਅਦ ਅੱਜ ਅਸੀਂ ਸੀਟ ਜਿੱਤੇ। ਕਿਉਂ ਜਿੱਤੇ? ਕਿਉਂਕਿ ਜਾਖੜ ਸਾਹਿਬ ਸਾਡੀ ਪਾਰਟੀ 'ਚ ਨਹੀਂ ਹੈ। ਤੁਸੀਂ ਕਿਹੜੇ ਹਿੰਦੂ ਦੀ ਗੱਲ ਕਰਦੇ ਹੋ, ਕਿਹੜੇ ਸਰਦਾਰਾਂ ਦੀ ਗੱਲ ਕਰਦੇ ਹੋ, ਜਿਹੜੇ ਆਪਣੀ ਪਾਰਟੀ ਨਾਲ ਹੀ ਤੁਸੀਂ ਵਫਾਦਾਰ ਨਹੀਂ ਸੀ, ਜਿਸ ਪਾਰਟੀ ਨੇ ਤੁਹਾਨੂੰ ਸਭ ਕੁਝ ਦਿੱਤਾ? ਤੁਸੀਂ 26 ਸਾਲ ਬਾਅਦ ਪਹਿਲੀ ਵਾਰੀ ਰਿਕਾਰਡ ਹੋਇਆ ਕਿ bjp ਇੱਕ ਵੀ ਸੀਟ ਨਹੀਂ ਜਿੱਤੀ। ਕਾਰਨ ਕੀ ਹੈ? ਅੱਜ bjp ਦਾ ਵਰਕਰ ਬੜਾ ਨਿਰਾਸ਼ ਹੈ। ਸਾਰਾ ਕਾਂਗਰਸਕਰਨ ਕਰਤਾ ਉਸ ਪਾਰਟੀ ਦਾ। ਜਿੰਨੇ ਲੋਕ ਆ ਅੱਜ ਉਹਨੂੰ ਚਲਾ ਰਹੇ ਜਾਂ ਇੱਧਰ ਉੱਧਰ, ਉਹ ਸਾਰੇ ਦੇ ਸਾਰੇ congress ਪਾਰਟੀ ਚ ਗਏ। congress ਪਾਰਟੀ, ਭਾਜਪਾ ਨੇ ਆਪਣਾ ਮੁਖੀ ਕਾਂਗਰਸੀ ਲਾਤਾ, ਔਰ ਜਿਹਦੀ ਸੋਚ, ਮਤਲਬ ਕਿ ਜਿਹਨੇ 64 ਸਾਲ congress ਪਾਰਟੀ ਚਲਾਈ ਹੋਣ। ਸੋ ਜਾਖੜ ਸਾਹਿਬ ਹੁਣ ਮੈਨੂੰ ਲੱਗਦਾ ਉਹਨਾਂ ਦਾ ਸਮਾਂ ਚਲਾ ਗਿਆ। Sorry to say that, Jakhar ਸਾਹਿਬ ਬਹੁਤ ਛੇਤੀ ਗੁੱਸੇ ਹੋ ਜਾਂਦੇ ਐ, ਫਿਰ ਬਹੁਤ ਸਾਰੀਆਂ ਥੋੜੀ ਪੱਗ ਨੂੰ ਕਹਿਣ ਲੱਗ ਪੈਣਗੇ, ਫਿਰ ਨਕਲੀ ਸਰਦਾਰ ਗੱਲ ਕਰਨ ਲੱਗ ਪੈਣਗੇ। ਮੈਂ ਉਹਨਾਂ ਦਾ ਅਦਬ ਦੇ ਨਾਲ ਬੇਨਤੀ ਕਰਨੀ ਚਾਹੁੰਦਾ ਕਿ now it's the time ਕਿ ਸਤਿ ਸ੍ਰੀ ਅਕਾਲ ਕਹਿ ਦੇਣੀ ਚਾਹੀਦੀ ਹੈ, ਪੋਲਿਟਿਕਸ ਨੂੰ ਛੱਡ ਦੇਣਾ ਚਾਹੀਦਾ ਹੈ। ਜਾਖੜ ਸਾਹਿਬ ਨੂੰ ਹੁਣ ਪਰਿਵਾਰ ਸੰਭਾਲਣਾ ਚਾਹੀਦਾ।
ਚਲੋ, ਬੈਸਟ ਆਫ ਲੱਕ ਰਾਜਾ ਜੀ।
Thank you, Pankaj.
ਤੁਸੀਂ ਮੈਂਬਰ ਪਾਰਲੀਮੈਂਟ ਬਣੇ ਔਰ ਤੁਹਾਡੀ ਪ੍ਰਧਾਨਗੀ ਨੂੰ ਲੈ ਕੇ ਵੀ ਇੱਕ ਵੱਡਾ ਜਿਹੜਾ ਤੁਹਾਡੀ ਲਾਈਫ ਦਾ ਇੱਕ ਵੱਡਾ ਜਿਹੜਾ ਡਿਸੀਜਨ ਹੋਇਆ।